ਸਾਰੇ ਦੇਸ਼ ਨੂੰ ਪਤਾ ਜੀ, ਕੱਲ੍ਹ ਲੋਕ ਸਭਾ ਦੇ ਵਿੱਚ Rahul Gandhi ਨੇ ਹਿੰਦੂਆਂ ਦੇ ਖਿਲਾਫ ਬੋਲਿਆ। ਪਹਿਲਾਂ ਵੀ ਕਈ ਵਾਰੀ ਬੋਲਿਆ, ਅਸੀਂ ਪਹਿਲਾਂ ਵੀ ਕਈ ਵਾਰੀ Rahul Gandhi ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਵਿਰੋਧ 'ਚ ਬੋਲੇ, ਪਰ Rahul Gandhi ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। Rahul Gandhi ਨੂੰ ਕੋਈ ਸਮਝ ਨਹੀਂ ਹੈ ਕਿ ਜਿਸ ਦੇਸ਼ ਵਿੱਚ ਉਹ ਚਾਹੁੰਦਾ ਕਿ ਮੈਂ ਪ੍ਰਧਾਨ ਮੰਤਰੀ ਬਣ ਜਾ, ਉਹਨਾਂ ਦੀ ਕਾਂਗਰਸ ਪਾਰਟੀ ਜਿਹੜੀ ਦੁਬਾਰਾ ਸੱਤਾ 'ਚ ਆ ਜੇ, ਉਹ ਦੇਸ਼ 'ਚ ਸੌ ਕਰੋੜ ਹਿੰਦੂ ਰਹਿੰਦਾ ਵਾ ਤੇ ਹਿੰਦੂਆਂ ਦੀ ਭਾਵਨਾ ਨਾਲ, ਹਿੰਦੂਆਂ ਦੇ ਧਰਮ ਨਾਲ ਤੂੰ ਖੇਡਦਾ ਵਾ, ਹਿੰਦੂਆਂ ਦੇ ਧਰਮ ਦੇ ਖਿਲਾਫ ਬੋਲਦਾ, ਪ੍ਰਭੂ ਰਾਮ ਦੇ ਖਿਲਾਫ ਬੋਲਦਾ, ਰਾਮ ਮੰਦਿਰ ਦੇ ਖਿਲਾਫ ਬੋਲਦਾ ਵਾ, ਤੂੰ ਤੂੰ ਹਿੰਦੂਤਵ ਦੇ ਖਿਲਾਫ ਬੋਲਦਾ ਵਾ। ਪਰ ਅੱਜ ਉਹਨੇ ਫਿਰ ਲੋਕ ਸਭਾ 'ਚ ਬੋਲਿਆ ਵਾ, ਇਸ ਕਾਰਨ ਅਸੀਂ ਉਹਦਾ ਵਿਰੋਧ ਕੀਤਾ, ਉਹਦਾ ਪੁਤਲਾ ਸਾੜਿਆ ਵਾ। ਇਹ ਸਾਡੀ ਹੁਣ ਆਰ ਪਾਰ ਦੀ ਲੜਾਈ ਆ Rahul Gandhi ਨਾਲ, ਗਾਂਧੀ ਪਰਿਵਾਰ ਨਾਲ ਤੇ ਕਾਂਗਰਸ ਪਾਰਟੀ ਦੇ ਨਾਲ। ਇਹ ਲੋਕ ਸਮਝਣ ਨੂੰ ਤਿਆਰ ਨਹੀਂ ਹੈਗੇ ਕਿ ਜਿਹੜੀ ਹਿੰਦੂਆਂ ਦੀ ਭਾਵਨਾ ਵਾ ਉਹ ਦੇਸ਼ ਭਗਤੀ ਦੀ ਭਾਵਨਾ ਵਾ। ਭਾਰਤ ਹਿੰਦੂਆਂ ਦਾ ਦੇਸ਼ ਆ, ਹਿੰਦੁਸਤਾਨ ਹਿੰਦੂਆਂ ਦਾ ਦੇਸ਼ ਆ। ਹਿੰਦੂ ਇਸ ਵਾਸਤੇ ਮਰ ਮਿਟਦੇ ਆ ਆਪਣੇ ਦੇਸ਼ ਵਾਸਤੇ ਤੇ ਆਪਣੇ ਧਰਮ ਵਾਸਤੇ। Rahul Gandhi ਨੂੰ ਸੋਚਣਾ ਪਏਗਾ, Rahul Gandhi ਨੂੰ ਮਾਫੀ ਮੰਗਣੀ ਪਏਗੀ ਜਾਂ ਉਹਨੂੰ ਲੋਕ ਸਭਾ ਤੋਂ ਬਾਹਰ ਕੱਢਣਾ ਪਏਗਾ, ਉਹਨੂੰ ਦੇਸ਼ ਚੋਂ ਬਾਹਰ ਕੱਢਣਾ ਪਏਗਾ।
ਮਨਸ਼ਾ ਕੀ ਇਹਨਾਂ ਦੀ ਮਨਸ਼ਾ ਕੀ ਲੱਗਦੀ?
ਇਹਨਾਂ ਦੀ ਮਨਸ਼ਾ ਸਿਰਫ ਦੇਸ਼ ਨੂੰ ਤੋੜਨ ਦੀ ਆ। ਹਮੇਸ਼ਾ ਹੀ Rahul Gandhi ਨੇ, ਗਾਂਧੀ ਪਰਿਵਾਰ ਨੇ, ਕਾਂਗਰਸ ਨੇ ਕੀ ਚਾਹਿਆ ਵਾ ਕਿ ਹਿੰਦੂ ਆਪਸ ਯੂਨਾਈਟਿਡ ਨਾ ਹੋਣ, ਹਿੰਦੂਆਂ ਨੂੰ ਨੀਵਾਂ ਦਿਖਾਇਆ ਜਾਵੇ, ਹਿੰਦੂਆਂ ਨੂੰ ਜਾਤਾਂ ਪਾਤਾਂ 'ਚ ਵੰਡਿਆ ਜਾਵੇ, ਹਿੰਦੂ ਟੁੱਟੇ ਰਹਿਣ ਤੇ ਕਿਸੇ ਹੋਰ ਕਮਿਊਨਿਟੀ ਨੂੰ ਇਹ ਗਾਂਹ ਕਰਨਾ ਚਾਹੁੰਦੇ ਆ। ਇਹਨਾਂ ਦੀ ਸੋਚ ਮੇਰੇ ਖਿਆਲ ਮੈਨੂੰ ਖੁਦ ਸਮਝ ਨਹੀਂ ਆ ਰਹੀ ਕਿ ਇਹ ਚਾਹੁੰਦੇ ਨਹੀਂ ਕੀ ਨੇ, ਇਹ ਦੇਸ਼ 'ਚ ਰਾਜ ਕਰਨਾ ਚਾਹੁੰਦੇ ਨੇ ਕਿ ਦੇਸ਼ ਨੂੰ ਤੋੜਨਾ ਚਾਹੁੰਦੇ ਨੇ।
ਇਹ ਛਾਟੇ ਚੌਂਕ ਦੇ ਵਿੱਚ ਅਸੀਂ ਅੱਜ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ ਇਹ ਕੀਤਾ ਅਸੀਂ ਕਿ ਜਿਹੜਾ Rahul Gandhi ਜੀ ਨੇ ਸੰਸਦ ਵਿੱਚ ਹਿੰਦੂਆਂ ਦੇ ਪ੍ਰਤੀ ਟਿੱਪਣੀ ਕੀਤੀ ਹੈ, ਉਹ ਬਹੁਤ ਹੀ ਘਟੀਆ ਟਿੱਪਣੀ ਹੈ, ਕਿਉਂਕਿ ਉਹ ਹਿੰਦੂ ਵਿਰੋਧੀ ਹੈ, ਉਹ ਦੇਸ਼ ਨੂੰ ਤੋੜਨਾ ਚਾਹੁੰਦਾ ਹੈ। ਦੇਸ਼ ਨੂੰ ਜਿਹੜੇ ਸਾਡੇ ਨਰਿੰਦਰ ਭਾਈ ਮੋਦੀ ਜੀ ਨੇ, ਉਹ ਦੇਸ਼ ਨੂੰ ਇੱਕ ਕਰਕੇ ਰੱਖਣਾ ਚਾਹੁੰਦੇ ਨੇ, ਅਖੰਡ ਭਾਰਤ ਬਣਾਉਣਾ ਚਾਹੁੰਦੇ ਨੇ, ਪਰ ਜਿਹੜਾ Rahul Gandhi ਹੈ ਉਹ ਦੇਸ਼ ਨੂੰ ਤੋੜਨਾ ਚਾਹੁੰਦਾ ਹੈ, ਦੇਸ਼ ਦੇ ਟੁਕੜੇ ਟੁਕੜੇ ਕਰਨਾ ਚਾਹੁੰਦਾ ਹੈ ਔਰ ਹਿੰਦੂ ਵਿਰੋਧੀ ਹੈ, ਖਾਸ ਕਰਕੇ ਉਹ ਹਿੰਦੂ ਵਿਰੋਧੀ ਹੈ। ਪਤਾ ਨਹੀਂ ਕਿਉਂ ਆਏ ਦਿਨ ਕਦੀ ਰਾਮ ਤੇ ਟਿੱਪਣੀ, ਕਦੀ ਮੰਦਰ ਤੇ ਟਿੱਪਣੀ, ਕਦੀ ਹਿੰਦੂਆਂ ਤੇ ਟਿੱਪਣੀ। ਅਸੀਂ ਮਤਲਬ ਕਿ ਉਹਨੂੰ ਸ਼ਰਮ ਆਣੀ ਚਾਹੀਦੀ ਹੈ, ਥੋੜ੍ਹੀ ਜਿਹੀ Rahul Gandhi ਨੂੰ ਸ਼ਰਮ ਆਣੀ ਚਾਹੀਦੀ ਕਿ ਕਿਤੇ ਨਾ ਕਿਤੇ ਸਾਡੀ ਬਹੁਤ ਜਨਤਾ ਨੇ, ਹਿੰਦੂਆਂ ਨੇ ਉਹਨਾਂ ਨੂੰ ਵੋਟ ਕੀਤੀ ਹੈ, ਕਾਂਗਰਸ ਨੂੰ ਵੋਟ ਕੀਤੀ ਹੈ। ਸਾਡੇ ਕਈ ਕੈਂਡੀਡੇਟ ਵੀ ਕਾਂਗਰਸ ਦੇ ਹੈਗੇ ਨੇ, ਪਰ Rahul Gandhi ਨੂੰ ਬਿਲਕੁਲ ਵੀ ਸ਼ਰਮ ਜਿਹੜੀ ਹੈ ਵੇਚ ਕੇ ਖਾ ਚੁੱਕਾ ਹੈ। Rahul Gandhi ਨੂੰ ਬਿਲਕੁਲ ਵੀ ਸ਼ਰਮ ਨਹੀਂ ਹੈ। ਪਰ ਮੈਂ ਇਹਨਾਂ ਕਹਿਣਾ ਚਾਹਾਂਗੀ ਉਹਨਾਂ ਹਿੰਦੂਆਂ ਨੂੰ ਜਿਹੜੇ ਕਾਂਗਰਸ ਦੇ ਸਪੋਰਟਰ ਨੇ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹਾਂਗੀ ਵੀ ਖਾਸ ਕਰਕੇ ਹੁਣ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਪੱਲੜਾ ਫੜ ਕੇ ਕਦ ਤੱਕ ਤੁਸੀਂ ਚੱਲੋਗੇ? ਲਕੀਰ ਦੇ ਫਕੀਰ ਨਾ ਬਣੋ, ਹੁਣ ਤੁਸੀਂ ਆਪਣੀ ਵਾਪਸੀ ਕਰ ਲਵੋ, ਇਹਨਾਂ ਨੂੰ ਛੱਡ ਦਿਓ Rahul Gandhi ਨੂੰ।
Rahul Gandhi ਦੇ ਖਿਲਾਫ ਕੀਤਾ ਹੈ, ਜਿਹੜਾ ਦੇਸ਼ ਦਾ ਵੀ ਵਿਰੋਧੀ ਆ, ਦੇਸ਼ ਵਿਰੁੱਧ ਹੈਗਾ ਵਾ, ਹਰ ਧਰਮ ਦੇ ਵਿਰੁੱਧ ਹੈਗਾ ਵਾ, ਕਿਸੇ ਧਰਮ ਦੀ ਇੱਜ਼ਤ ਨਹੀਂ ਕਰਦਾ। ਉਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਕੀ ਬੋਲਣਾ ਕੀ ਨਹੀਂ। ਸ਼ੁਰੂ ਕਦੀ ਕਹਿ ਦਿੰਦਾ ਵਾ ਭਾਰਤ ਮਾਤਾ ਕੌਣ ਆ, ਕਦੀ ਕਹਿ ਦਿੰਦਾ ਰਾਮ। ਇਹਨਾਂ ਨੇ ਰਾਮ ਮੰਦਿਰ ਦੇ ਖਿਲਾਫ ਵਕੀਲ ਖੜ੍ਹੇ ਕੀਤੇ, ਠੀਕ ਹੈ। ਇੰਨੇ ਸਾਲ ਇੰਤਜ਼ਾਰ ਆ ਰਾਮ ਦਾ ਮੰਦਿਰ ਬਣਾਉਣ ਦੇ ਵਿੱਚ ਵੀ ਇਹਨਾਂ ਨੇ ਅੜਚਨ ਪਾਈ, ਹਰ ਧਰਮ ਦੇ ਲੋਕਾਂ ਨੂੰ ਭੜਕਾਇਆ। ਹੁਣ ਭਾਰਤ ਜੋੜੋ ਯਾਤਰਾ ਜਿਹੜੀ ਇਹਨੇ ਕੱਢੀ, ਉਹਦੇ ਵਿੱਚ ਹਰ ਧਰਮ ਦੇ ਲੋਕ ਨੂੰ ਭੜਕਾਇਆ। ਮੈਨੂੰ ਸਮਝ ਨਹੀਂ ਆਉਂਦੀ, ਉਹ ਹਿੰਦੂਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਜਿਨ੍ਹਾਂ ਨੇ ਇਹਨੂੰ ਵੋਟ ਦਿੱਤੀ, ਮਤਦਾਨ ਦਿੱਤਾ, ਤੇ ਉਹ ਉਹਨਾਂ ਦੀ ਵੀ ਇੱਜ਼ਤ ਜਿਹੜੀ ਭੁੱਲ ਗਿਆ।
ਅੱਜ ਤੁਸੀਂ ਕਿੱਥੇ
ਅਸੀਂ ਅੱਜ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਇੱਥੇ, ਇਸੇ ਕਰਕੇ ਫੂਕਿਆ ਕਿ ਜੋ ਇਹਨੇ ਕੱਲ੍ਹ ਭਵਨ ਦੇ ਵਿੱਚ ਇਹਨੇ ਬਕਵਾਸ ਕੀਤੀ ਹਿੰਦੂਆਂ ਵੱਲੋਂ, ਉਹ ਬਹੁਤ ਮਾੜੀ ਗੱਲ ਹੈ ਤੇ ਸਾਰੇ ਦੇਸ਼ ਦੇ ਹਿੰਦੂਆਂ ਨੂੰ ਇਹਨਾਂ ਨੇ ਆਪਣਾ ਅਪਮਾਨ ਕੀਤਾ ਸਾਰੇ ਦੇਸ਼।
ਸਾਰੇ।